ਭਾਰਤ ਇਸ ਵਾਰ ਆਪਣਾ 79ਵਾਂ ਆਜ਼ਾਦੀ ਦਾ ਦਿਹਾੜਾ ਮਨਾ ਰਿਹਾ ਹੈ। 1947 ਨੂੰ ਭਾਰਤ ਆਜ਼ਾਦ ਹੋਇਆ ਸੀਗਾ ਔਰ ਇਸ ਦਿਹਾੜੇ ਦੇ ਉੱਤੇ 15 ਅਗਸਤ ਨੂੰ ਪੂਰੀ ਦੇਸ਼ ਦੇ ਵਿੱਚ ਆਜ਼ਾਦੀ ਦਾ ਦਿਹਾੜਾ ਮਨਾਇਆ ਜਾਂਦਾ ਹੈ। ਇਸ ਨੂੰ ਲੈ ਕੇ ਹਰ ਇੱਕ ਸੂਬੇ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ, ਹਰ ਇੱਕ ਕਸਬੇ ਦੇ ਵਿੱਚ ਪਰੇਡ ਵੀ ਕੀਤੀ ਜਾਂਦੀ ਹੈ। ਸੋ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਵੀ ਪਰੇਡ ਬੱਚਿਆਂ ਵੱਲੋਂ ਕੀਤੀ ਜਾਏਗੀ। ਬੱਚੇ, ਸਕੂਲੀ ਬੱਚੇ, ਫੌਜੀ ਬੈਂਡ, ਫੌਜੀ, ਐਨਸੀਸੀ ਕੈਂਡੀਡੇਟ, ਗਿੱਧਾ, ਭੰਗੜਾ, ਇਸ ਤੋਂ ਇਲਾਵਾ ਸੱਭਿਆਚਾਰਕ ਜਿਹੜੇ ਸਮਾਗਮ ਨੇ ਇਸ ਗਰਾਊਂਡ ਦੇ ਵਿੱਚ ਹੋਣਗੇ। ਸੋ ਅੱਜ ਫੁੱਲ ਡਰੈਸ ਰਿਹਰਸਲ ਸੀਗੀ ਔਰ ਫੁੱਲ ਡਰੈਸ ਰਿਹਰਸਲ ਦੇ ਵਿੱਚ ਬੱਚਿਆਂ ਨੇ ਆਪਣੀ ਆਪਣੀ ਜਿਹੜੇ ਜਿਹੜੇ ਪ੍ਰੋਗਰਾਮ, ਜਿਹੜੀ ਜਿਹੜੀ ਝਾਕੀਆਂ ਉਹਨਾਂ ਵੱਲੋਂ ਪੇਸ਼ ਕੀਤੀਆਂ ਜਾਣੀਆਂ ਨੇ, ਉਹਨਾਂ ਦਾ ਫੁੱਲ ਡਰੈਸ ਦੇ ਨਾਲ ਰਿਹਰਸਲ ਕੀਤੀ ਹੈ। ਕੱਲ ਯਾਨੀ ਕਿ 14 ਤਰੀਕ ਨੂੰ ਇਸ ਗਰਾਊਂਡ ਦੇ ਵਿੱਚ ਛੁੱਟੀ ਰਹੇਗੀ ਬੱਚਿਆਂ ਦੀ ਔਰ 15 ਤਰੀਕ ਸਵੇਰੇ 8:58 ਤੇ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਜਾਏਗੀ ਔਰ ਇਹ ਰਸਮ ਸੂਬੇ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਅਦਾ ਕਰਨਗੇ। ਸੋ ਅੰਮ੍ਰਿਤਸਰ ਦੀ ਡੀਸੀ ਸਾਕਸ਼ੀ ਸਾਹਨੀ ਨੇ ਪ੍ਰਬੰਧਾਂ ਦਾ ਜਾਇਜ਼ਾ ਵੀ ਲਿਆ ਹੈ ਔਰ ਜਿਹੜੇ ਸਟੂਡੈਂਟਸ, ਜਿਹੜੇ ਬੱਚੇ ਇਸ ਸਮਾਗਮ ਨੂੰ ਕਰ ਰਹੇ ਨੇ, ਸਮਾਗਮ 'ਚ ਸ਼ਾਮਲ ਹੋ ਰਹੇ ਨੇ, ਉਹਨਾਂ ਨੂੰ ਉਤਸ਼ਾਹਿਤ ਵੀ ਕੀਤਾ ਹੈ। ਸੋ ਤੁਸੀਂ ਤਸਵੀਰਾਂ ਇਸ ਵੇਲੇ ਗਾਂਧੀ ਗਰਾਊਂਡ ਦੀਆਂ ਦੇਖ ਰਹੇ ਹੋ। ਇਸ ਹੀ ਗਰਾਊਂਡ ਦੇ ਵਿੱਚ 15 ਅਗਸਤ ਨੂੰ ਜਿਹੜੀ ਪਰੇਡ ਹੋਏਗੀ, ਸਮਾਗਮ ਹੋਏਗਾ, ਝੰਡਾ ਲਹਿਰਾਇਆ ਜਾਏਗਾ। ਝੰਡਾ ਲਹਿਰਾਉਣ ਦੀ ਰਸਮ ਡਾਕਟਰ ਬਲਬੀਰ ਸਿੰਘ, ਜਿਹੜੇ ਸਿਹਤ ਮੰਤਰੀ ਨੇ ਪੰਜਾਬ ਦੇ, ਉਹ ਅਦਾ ਕਰਨਗੇ ਔਰ ਉਸ ਤੋਂ ਬਾਅਦ ਸਕੂਲੀ ਬੱਚੇ ਆਪਣੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਨੇ ਉਹ ਪੇਸ਼ ਕਰਨਗੇ। ਇਸ ਤੋਂ ਇਲਾਵਾ ਜਿਹੜਾ ਪੰਜਾਬੀ ਵਿਰਸੇ ਨੂੰ ਦਿਖਾਉਂਦਾ ਭੰਗੜਾ ਅਤੇ ਗਿੱਧਾ ਦਾ ਪ੍ਰੋਗਰਾਮ ਹੈ, ਉਹ ਵੀ ਇੱਥੇ ਉਲੀਕਿਆ ਰਹੇਗਾ। ਇਸ ਵਾਰ ਇਸ ਪਰੇਡ ਦੇ ਵਿੱਚ ਜਿਹੜੀ ਖਾਸ ਗੱਲ ਰਹੇਗੀ, ਉਹ ਜਿਹੜੇ ਦਿਵਿਆਂਗ ਬੱਚੇ ਨੇ, ਉਹ ਵੀ ਇਸ ਪਰੇਡ ਦੇ ਵਿੱਚ ਸ਼ਾਮਲ ਹੋਣਗੇ, ਕਿਉਂਕਿ ਬੀਤੇ ਵਰੇ ਵੀ ਸ਼ਾਮਲ ਹੋਏ ਸਨ, ਪਰ ਇਸ ਵਾਰ ਬੱਚੇ ਜਿਹੜੇ ਨੇ, ਬਾਕੀ ਜਿਸ ਤਰ੍ਹਾਂ ਬੱਚੇ ਪਰੇਡ ਕਰਨਗੇ, ਇਹ ਵੀ ਬੱਚੇ ਉਹਨਾਂ ਦੇ ਨਾਲ ਮਿਲ ਕੇ ਪਰੇਡ ਕਰਨਗੇ। ਸੋ ਇੱਕ ਨਵੀਂ ਚੀਜ਼ ਹੈਗੀ ਆ। ਇਸ ਤੋਂ ਇਲਾਵਾ ਇਸ ਸਮਾਗਮ ਦੇ ਵਿੱਚ ਇੱਕ ਚੀਜ਼ ਜਿਹੜੀ ਹੈ, ਉਹ ਹੈ, ਉਹਨੂੰ ਹਜੇ ਗੁਪਤ ਰੱਖਿਆ ਗਿਆ ਹੈ। ਇਹ ਸਿਰਫ ਕੱਲ ਹੀ ਤੁਹਾਨੂੰ ਡਿਸਕਲੋਜ਼ ਨਹੀਂ ਕੀਤਾ ਗਿਆ। ਉਹ ਕੱਲ, ਪਰਸੋਂ ਯਾਨੀ ਕਿ 15 ਅਗਸਤ ਨੂੰ ਤੁਹਾਨੂੰ ਪਤਾ ਚੱਲ ਪਾਏਗਾ, ਜਦੋਂ ਤੋਂ ਇਹ ਪਰੇਡ ਸ਼ੁਰੂ ਹੋਏਗੀ। ਸੋ ਇਸ ਵਾਰ ਜਿਹੜਾ ਭਾਰਤ ਆਪਣਾ 79th ਯਾਨੀ ਕਿ 79ਵਾਂ ਆਜ਼ਾਦੀ ਦਿਹਾੜਾ ਮਨਾ ਰਿਹਾ ਹੈ, ਇਸ ਦੇ ਲਈ ਤਿਆਰੀਆਂ ਪੂਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਸਾਰੇ ਅਧਿਕਾਰੀ, ਜਿਹੜੇ ਜਿਹੜੇ ਅਧਿਕਾਰੀ ਦੀ ਡਿਊਟੀ ਜਿਸ ਜਿਸ ਪੁਆਇੰਟ ਤੇ ਲਗਾਣੀ ਹੈ, ਅੰਮ੍ਰਿਤਸਰ ਦੇ ਡੀਸੀ ਸਾਕਸ਼ੀ ਸਾਹਨੀ ਨੇ ਇੱਥੇ ਆ ਕੇ ਉਹਨਾਂ ਅਧਿਕਾਰੀਆਂ ਨੂੰ ਵਰਬਲੀ ਵੀ ਤੇ ਲਿਖਤੀ ਰੂਪ ਦੇ ਵਿੱਚ ਵੀ ਉਹਨਾਂ ਨੂੰ ਸਾਰੀਆਂ ਤਿਆਰੀਆਂ ਦੇ ਬਾਰੇ, ਕਿਸ ਡਿਪਾਰਟਮੈਂਟ ਨੇ ਕਿਹੜੇ ਕਿਹੜੇ ਹਿੱਸੇ ਦੇ ਵਿੱਚ, ਕਿਹੜੇ ਮਾਮਲੇ ਦੇ ਵਿੱਚ ਤਿਆਰੀ ਰੱਖਣਾ ਹੈ, ਜ਼ਿੰਮੇਵਾਰੀ ਜਿਹਦੇ ਡਿਪਾਰਟਮੈਂਟ ਦੀ ਹੋਏਗੀ, ਉਹ ਉਹਨਾਂ ਨੂੰ ਦੱਸਿਆ ਹੈ। ਸੋ ਇਹ ਅੱਜ ਫੁੱਲ ਡਰੈਸ ਰਿਹਰਸਲ ਸੀਗੇ, ਯਾਨੀ ਕਿ ਸਾਰੇ ਹੀ ਬੱਚੇ, ਸਾਰੇ ਹੀ ਜਿਹੜੇ ਪਾਰਟਿਸਪੈਂਟ ਹੈਗੇ ਨੇ ਇਹਦੇ ਵਿੱਚ ਫੁੱਲ ਡਰੈਸ ਯਾਨੀ ਕਿ ਡਰੈਸ ਦੇ ਵਿੱਚ ਆਏ ਸਨ ਔਰ ਇਸ ਪਰੇਡ ਦੇ ਵਿੱਚ ਸ਼ਾਮਲ ਜਿਨ੍ਹਾਂ ਨੇ ਹੋਣਾ ਹੈ, ਜਿਨ੍ਹਾਂ ਨੇ ਆਪਣਾ ਪ੍ਰੋਗਰਾਮ ਪੇਸ਼ ਕਰਨਾ ਹੈ, ਜਿਨ੍ਹਾਂ ਨੇ ਗਿੱਧਾ ਆਪਣਾ ਪੇਸ਼ ਕਰਨਾ ਹੈ, ਭੰਗੜਾ ਪੇਸ਼ ਕਰਨਾ ਹੈ, ਐਨਸੀਸੀ ਦੇ ਕੈਂਡੀਡੇਟ ਨੇ, ਜਿਹੜੀਆਂ ਝਾਕੀਆਂ ਨਿਕਲਣਗੀਆਂ, ਉਹ ਸਾਰੇ ਇੱਥੇ ਪਹੁੰਚੇ ਹੋਏ ਸਨ। ਸੋ ਸਾਕਸ਼ੀ ਸਾਹਨੀ ਨੇ ਅੱਜ ਇਸ ਪਰੇਡ ਦਾ ਜਾਇਜ਼ਾ ਲਿਆ ਹੈ। ਲਾਸਟ ਜਿਹੜੀ ਅੱਜ ਫੁੱਲ ਡਰੈਸ ਹੋ ਗਈ ਹੈ, ਕੱਲ ਦਾ ਦਿਨ ਛੁੱਟੀ ਰਹੇਗੀ ਔਰ 15 ਤਰੀਕ ਨੂੰ ਯਾਨੀ ਕਿ 15 ਅਗਸਤ ਨੂੰ ਫਾਈਨਲ ਜਿਹੜੀ ਪਰੇਡ ਹੋਣੀ ਹੈ 8:58 ਮਿੰਟ ਤੇ ਹੋਏਗੀ। 8:58 ਮਿੰਟ ਤੇ ਝੰਡਾ ਫਹਿਰਾਇਆ ਜਾਏਗਾ। ਝੰਡਾ ਫਹਿਰਾਉਣ ਦੀ ਰਸਮ ਪੰਜਾਬ ਸਰਕਾਰ ਦੇ ਮੰਤਰੀ ਡਾਕਟਰ ਬਲਬੀਰ ਸਿੰਘ ਫਹਿਰਾਉਣਗੇ ਔਰ ਉਸ ਤੋਂ ਬਾਅਦ ਹੈ ਪਰੇਡ ਸ਼ਾਮਲ ਹੋਏਗੀ। ਇਸ ਪਰੇਡ ਦੇ ਵਿੱਚ ਜਿਹੜੀਆਂ ਝਾਕੀਆਂ ਪੇਸ਼ ਹੋਣੀਆਂ ਨੇ ਉਹ ਅਲੱਗ ਹੀ ਹੋਣਗੀਆਂ, ਜਿਵੇਂ ਵੱਖ-ਵੱਖ ਡਿਪਾਰਟਮੈਂਟਾਂ ਦੀਆਂ ਵੱਲੋਂ ਆਪਣੀਆਂ ਜਿਹੜੀਆਂ ਅਚੀਵਮੈਂਟ ਹੈਗੀਆਂ ਨੇ ਉਹਨਾਂ ਨੂੰ ਦਰਸਾਉਂਦੀ ਹੋਈਆਂ ਇਹ ਸਾਰੀਆਂ ਝਾਕੀਆਂ ਹੋਣਗੀਆਂ। ਭਾਰਤ ਆਪਣਾ 78ਵਾਂ ਆਜ਼ਾਦੀ ਦਿਹਾੜਾ ਮਨਾ ਰਿਹਾ।
ਐਕਚੁਅਲੀ 79th, 79ਵਾਂ, ਹਾਂਜੀ। ਸੋ ਇਹਦਾ ਇਹ ਟ੍ਰਿਕ ਹੈ ਕਿ ਜਿਸ ਦਿਨ ਅਸੀਂ ਆਜ਼ਾਦ ਹੋਏ ਉਹ ਵੀ ਅਸੀਂ ਸੈਲੀਬ੍ਰੇਟ ਕੀਤਾ ਸੀਗਾ, ਇਸ ਲਈ ਉਹਨੂੰ 79th ਕਹਿੰਦੇ ਅਸੀਂ। ਸਾਲ ਨਹੀਂ ਆਪਾਂ ਇਸ ਤਰ੍ਹਾਂ ਕਰਦੇ, ਬਟ ਸੋ 79ਵਾਂ ਜਿਹੜਾ ਸਾਡਾ ਇੱਥੇ ਤਿਉਹਾਰ ਆਜ਼ਾਦੀ ਦਾ ਜਸ਼ਨ ਜਿਹੜਾ ਹੈਗਾ ਅਸੀਂ ਇੱਥੇ ਮਨਾ ਰਹੇ ਹੈਗੇ ਹਾਂ। ਉਹਦੀ ਸਾਰੀ ਤਿਆਰੀਆਂ ਕੰਪਲੀਟ ਹੈਗੀਆਂ। ਜਿਹੜਾ ਸੁਰੱਖਿਆ ਪੁਆਇੰਟ ਆਫ View ਤੋਂ ਵੀ ਸਾਰੇ ਪ੍ਰਬੰਧ ਸਾਡੇ ਮੁਕੰਮਲ ਹੋ ਚੁੱਕੇ ਹੈ। ਸਾਡੇ ਇਸ ਵਾਰੀ ਜਿਹੜੇ ਮੁੱਖ ਮਹਿਮਾਨ ਹੋਣਗੇ ਉਹ ਸਾਡੇ ਹੈਲਥ ਮਿਨਿਸਟਰ ਡਾਕਟਰ ਬਲਬੀਰ ਹੋਣਗੇ। ਇਸ ਵਾਰੀ ਅਸੀਂ ਇਹ ਕੋਸ਼ਿਸ਼ ਕੀਤੀ ਹੈ ਕਿ ਵੱਧ ਤੋਂ ਵੱਧ ਅਸੀਂ ਸਪੈਸ਼ਲੀ ਨਸ਼ਿਆਂ ਵਿਰੁੱਧ ਸਪੋਰਟਸ ਨੂੰ ਪ੍ਰਮੋਟ ਕਰਦੇ ਹੋਏ ਅਸੀਂ ਆਰਟਿਸਟਿਕ ਜਿਮਨਾਸਟਿਕਸ ਦੀ ਪਹਿਲੀ ਵਾਰੀ ਅਸੀਂ ਇੱਥੇ ਕਰਾ ਰਹੇ ਹੈਗੇ ਹਾਂ ਆਪਣੇ ਗਰਾਊਂਡ ਦੇ ਵਿੱਚ ਪਰਫਾਰਮੈਂਸ। ਗੱਤਕਾ ਅਸੀਂ ਕਰਾ ਰਹੇ ਹਾਂ। ਬੱਚਿਆਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਤੇ ਇਸ ਵਾਰੀ ਅਸੀਂ ਸਪੈਸ਼ਲ ਬੱਚਿਆਂ ਨੂੰ ਲਾਸਟ ਟਾਈਮ ਇਨਕਲੂਡ ਜ਼ਰੂਰ ਕੀਤਾ ਸੀਗਾ। ਇਸ ਵਾਰੀ ਅਸੀਂ ਕੋਸ਼ਿਸ਼ ਇਹ ਕੀਤੀ ਹੈਗੀ ਕਿ ਉਹਨਾਂ ਦਾ ਸੈਪਰੇਟ ਆਈਟਮ ਨਾ ਹੋ, ਰਾਦਰ ਉਹਨਾਂ ਦਾ ਮਿਲ ਕੇ ਇੱਕ ਆਈਟਮ ਜਿਹੜਾ ਹੈ ਕਾਮਨ ਆਈਟਮ ਜਿਸ ਤਰ੍ਹਾਂ ਹੋਣਾ ਵੀ ਚਾਹੀਦਾ ਹੈ ਉਹ ਹੋਵੇ। ਸੋ ਇਹਨਾਂ ਬੱਚਿਆਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਕਾਫੀ ਤਿਆਰੀਆਂ ਕੀਤੀਆਂ ਤੇ ਅਸੀਂ ਇੱਕ ਸਰਪ੍ਰਾਈਜ਼ ਵੀ ਇਸ ਵਾਰੀ ਲਾਂਚ ਕਰਨ ਜਾ ਰਹੇ ਹਾਂ, ਉਹ ਅਸੀਂ ਡਿਸਕਲੋਜ਼ ਨਹੀਂ ਕਰਾਂਗੇ, ਸੋ that ਤੁਸੀਂ ਜ਼ਰੂਰ ਉਸ ਚੀਜ਼ ਨੂੰ ਦੇਖਣ ਆਓ 15 ਅਗਸਤ ਨੂੰ। ਉਹ ਸਾਡੀ ਇੱਕ ਨਵੀਂ ਜਿਹੜੀ ਪਹਿਲ ਕਦਮੀ ਜ਼ਿਲ੍ਹਾ ਪ੍ਰਸ਼ਾਸਨ ਕਰ ਰਿਹਾ, ਉਹ ਵੀ ਇੱਥੇ ਲਾਂਚ ਹੋਏਗੀ। ਤੇ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਤੇ ਸਾਡੇ ਗਾਂਧੀ ਗਰਾਊਂਡ ਦੇ ਵਿੱਚ ਜ਼ਰੂਰ ਆਇਓ ਜੀ।
8:58 ਤੇ ਪ੍ਰੋਗਰਾਮ ਸ਼ਾਰਪ ਸ਼ੁਰੂ ਹੋ ਜਾਏਗਾ। ਬਹੁਤ ਧੰਨਵਾਦ ਜੀ।
ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, Amritsar. ਭਾਰਤ ਇਸ ਵਾਰ ਆਪਣਾ 79ਵਾਂ ਆਜ਼ਾਦੀ ਦਾ ਦਿਹਾੜਾ ਮਨਾ ਰਿਹਾ ਹੈ। 1947 ਨੂੰ ਭਾਰਤ ਆਜ਼ਾਦ ਹੋਇਆ ਸੀਗਾ ਔਰ ਇਸ ਦਿਹਾੜੇ ਦੇ ਉੱਤੇ 15 ਅਗਸਤ ਨੂੰ ਪੂਰੀ ਦੇਸ਼ ਦੇ ਵਿੱਚ ਆਜ਼ਾਦੀ ਦਾ ਦਿਹਾੜਾ ਮਨਾਇਆ ਜਾਂਦਾ ਹੈ। ਇਸ ਨੂੰ ਲੈ ਕੇ ਹਰ ਇੱਕ ਸੂਬੇ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ, ਹਰ ਇੱਕ ਕਸਬੇ ਦੇ ਵਿੱਚ ਪਰੇਡ ਵੀ ਕੀਤੀ ਜਾਂਦੀ ਹੈ। ਸੋ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਵੀ ਪਰੇਡ ਬੱਚਿਆਂ ਵੱਲੋਂ ਕੀਤੀ ਜਾਏਗੀ। ਬੱਚੇ, ਸਕੂਲੀ ਬੱਚੇ, ਫੌਜੀ ਬੈਂਡ, ਫੌਜੀ, ਐਨਸੀਸੀ ਕੈਂਡੀਡੇਟ, ਗਿੱਧਾ, ਭੰਗੜਾ, ਇਸ ਤੋਂ ਇਲਾਵਾ ਸੱਭਿਆਚਾਰਕ ਜਿਹੜੇ ਸਮਾਗਮ ਨੇ ਇਸ ਗਰਾਊਂਡ ਦੇ ਵਿੱਚ ਹੋਣਗੇ। ਸੋ ਅੱਜ ਫੁੱਲ ਡਰੈਸ ਰਿਹਰਸਲ ਸੀਗੀ ਔਰ ਫੁੱਲ ਡਰੈਸ ਰਿਹਰਸਲ ਦੇ ਵਿੱਚ ਬੱਚਿਆਂ ਨੇ ਆਪਣੀ ਆਪਣੀ ਜਿਹੜੇ ਜਿਹੜੇ ਪ੍ਰੋਗਰਾਮ, ਜਿਹੜੀ ਜਿਹੜੀ ਝਾਕੀਆਂ ਉਹਨਾਂ ਵੱਲੋਂ ਪੇਸ਼ ਕੀਤੀਆਂ ਜਾਣੀਆਂ ਨੇ, ਉਹਨਾਂ ਦਾ ਫੁੱਲ ਡਰੈਸ ਦੇ ਨਾਲ ਰਿਹਰਸਲ ਕੀਤੀ ਹੈ। ਕੱਲ ਯਾਨੀ ਕਿ 14 ਤਰੀਕ ਨੂੰ ਇਸ ਗਰਾਊਂਡ ਦੇ ਵਿੱਚ ਛੁੱਟੀ ਰਹੇਗੀ ਬੱਚਿਆਂ ਦੀ ਔਰ 15 ਤਰੀਕ ਸਵੇਰੇ 8:58 ਤੇ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਜਾਏਗੀ ਔਰ ਇਹ ਰਸਮ ਸੂਬੇ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਅਦਾ ਕਰਨਗੇ। ਸੋ ਅੰਮ੍ਰਿਤਸਰ ਦੀ ਡੀਸੀ ਸਾਕਸ਼ੀ ਸਾਹਨੀ ਨੇ ਪ੍ਰਬੰਧਾਂ ਦਾ ਜਾਇਜ਼ਾ ਵੀ ਲਿਆ ਹੈ ਔਰ ਜਿਹੜੇ ਸਟੂਡੈਂਟਸ, ਜਿਹੜੇ ਬੱਚੇ ਇਸ ਸਮਾਗਮ ਨੂੰ ਕਰ ਰਹੇ ਨੇ, ਸਮਾਗਮ 'ਚ ਸ਼ਾਮਲ ਹੋ ਰਹੇ ਨੇ, ਉਹਨਾਂ ਨੂੰ ਉਤਸ਼ਾਹਿਤ ਵੀ ਕੀਤਾ ਹੈ। ਸੋ ਤੁਸੀਂ ਤਸਵੀਰਾਂ ਇਸ ਵੇਲੇ ਗਾਂਧੀ ਗਰਾਊਂਡ ਦੀਆਂ ਦੇਖ ਰਹੇ ਹੋ। ਇਸ ਹੀ ਗਰਾਊਂਡ ਦੇ ਵਿੱਚ 15 ਅਗਸਤ ਨੂੰ ਜਿਹੜੀ ਪਰੇਡ ਹੋਏਗੀ, ਸਮਾਗਮ ਹੋਏਗਾ, ਝੰਡਾ ਲਹਿਰਾਇਆ ਜਾਏਗਾ। ਝੰਡਾ ਲਹਿਰਾਉਣ ਦੀ ਰਸਮ ਡਾਕਟਰ ਬਲਬੀਰ ਸਿੰਘ, ਜਿਹੜੇ ਸਿਹਤ ਮੰਤਰੀ ਨੇ ਪੰਜਾਬ ਦੇ, ਉਹ ਅਦਾ ਕਰਨਗੇ ਔਰ ਉਸ ਤੋਂ ਬਾਅਦ ਸਕੂਲੀ ਬੱਚੇ ਆਪਣੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਨੇ ਉਹ ਪੇਸ਼ ਕਰਨਗੇ। ਇਸ ਤੋਂ ਇਲਾਵਾ ਜਿਹੜਾ ਪੰਜਾਬੀ ਵਿਰਸੇ ਨੂੰ ਦਿਖਾਉਂਦਾ ਭੰਗੜਾ ਅਤੇ ਗਿੱਧਾ ਦਾ ਪ੍ਰੋਗਰਾਮ ਹੈ, ਉਹ ਵੀ ਇੱਥੇ ਉਲੀਕਿਆ ਰਹੇਗਾ। ਇਸ ਵਾਰ ਇਸ ਪਰੇਡ ਦੇ ਵਿੱਚ ਜਿਹੜੀ ਖਾਸ ਗੱਲ ਰਹੇਗੀ, ਉਹ ਜਿਹੜੇ ਦਿਵਿਆਂਗ ਬੱਚੇ ਨੇ ਉਹ ਵੀ ਇਸ ਪਰੇਡ ਦੇ ਵਿੱਚ ਸ਼ਾਮਲ ਹੋਣਗੇ, ਕਿਉਂਕਿ ਪਿਛਲੀ ਬੀਤੇ ਵਰੇ ਵੀ ਸ਼ਾਮਲ ਹੋਏ ਸਨ, ਪਰ ਇਸ ਵਾਰ ਬੱਚੇ ਜਿਹੜੇ ਨੇ, ਬਾਕੀ ਜਿਸ ਤਰ੍ਹਾਂ ਬੱਚੇ ਪਰੇਡ ਕਰਨਗੇ, ਇਹ ਵੀ ਬੱਚੇ ਉਹਨਾਂ ਦੇ ਨਾਲ ਮਿਲ ਕੇ ਪਰੇਡ ਕਰਨਗੇ। ਸੋ ਇੱਕ ਨਵੀਂ ਚੀਜ਼ ਹੈਗੀ ਹੈ। ਇਸ ਤੋਂ ਇਲਾਵਾ ਇਸ ਸਮਾਗਮ ਦੇ ਵਿੱਚ ਇੱਕ ਚੀਜ਼ ਜਿਹੜੀ ਹੈ ਉਹ ਹੈ, ਉਹਨੂੰ ਹਜੇ ਗੁਪਤ ਰੱਖਿਆ ਗਿਆ ਹੈ। ਇਹ ਸਿਰਫ ਕੱਲ ਹੀ ਤੁਹਾਨੂੰ ਡਿਸਕਲੋਜ਼ ਨਹੀਂ ਕੀਤਾ ਗਿਆ। ਉਹ ਕੱਲ, ਪਰਸੋਂ ਯਾਨੀ ਕਿ 15 ਅਗਸਤ ਨੂੰ ਤੁਹਾਨੂੰ ਪਤਾ ਚੱਲ ਪਾਏਗਾ ਜਦੋਂ ਤੋਂ ਇਹ ਪਰੇਡ ਸ਼ੁਰੂ ਹੋਏਗੀ। ਸੋ ਇਸ ਵਾਰ ਜਿਹੜਾ ਭਾਰਤ ਆਪਣਾ 79th ਯਾਨੀ ਕਿ 79ਵਾਂ ਆਜ਼ਾਦੀ ਦਿਹਾੜਾ ਮਨਾ ਰਿਹਾ ਹੈ, ਇਸ ਦੇ ਲਈ ਤਿਆਰੀਆਂ ਪੂਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਸਾਰੇ ਅਧਿਕਾਰੀ, ਜਿਹੜੇ ਜਿਹੜੇ ਅਧਿਕਾਰੀ ਦੀ ਡਿਊਟੀ ਜਿਸ ਜਿਸ ਪੁਆਇੰਟ ਤੇ ਲਗਾਣੀ ਹੈ, ਅੰਮ੍ਰਿਤਸਰ ਦੇ ਡੀਸੀ ਸਾਕਸ਼ੀ ਸਾਹਨੀ ਨੇ ਇੱਥੇ ਆ ਕੇ ਉਹਨਾਂ ਅਧਿਕਾਰੀਆਂ ਨੂੰ ਵਰਬਲੀ ਵੀ ਤੇ ਲਿਖਤੀ ਰੂਪ ਦੇ ਵਿੱਚ ਵੀ ਉਹਨਾਂ ਨੂੰ ਸਾਰੀਆਂ ਤਿਆਰੀਆਂ ਦੇ ਬਾਰੇ, ਕਿਸ ਡਿਪਾਰਟਮੈਂਟ ਨੇ ਕਿਹੜੇ ਕਿਹੜੇ ਹਿੱਸੇ ਦੇ ਵਿੱਚ, ਕਿਹੜੇ ਮਾਮਲੇ ਦੇ ਵਿੱਚ ਤਿਆਰੀ ਰੱਖਣਾ ਹੈ, ਜ਼ਿੰਮੇਵਾਰੀ ਜਿਹਦੇ ਡਿਪਾਰਟਮੈਂਟ ਦੀ ਹੋਏਗੀ, ਉਹ ਉਹਨਾਂ ਨੂੰ ਦੱਸਿਆ ਹੈ। ਸੋ ਇਹ ਅੱਜ ਫੁੱਲ ਡਰੈਸ ਰਿਹਰਸਲ ਸੀਗੇ, ਯਾਨੀ ਕਿ ਸਾਰੇ ਹੀ ਬੱਚੇ, ਸਾਰੇ ਹੀ ਜਿਹੜੇ ਪਾਰਟਿਸਪੈਂਟ ਹੈਗੇ ਨੇ ਇਹਦੇ ਵਿੱਚ ਫੁੱਲ ਡਰੈਸ ਯਾਨੀ ਕਿ ਡਰੈਸ ਦੇ ਵਿੱਚ ਆਏ ਸਨ ਔਰ ਇਸ ਪਰੇਡ ਦੇ ਵਿੱਚ ਸ਼ਾਮਲ ਜਿਨ੍ਹਾਂ ਨੇ ਹੋਣਾ ਹੈ, ਜਿਨ੍ਹਾਂ ਨੇ ਆਪਣਾ ਪ੍ਰੋਗਰਾਮ ਪੇਸ਼ ਕਰਨਾ ਹੈ, ਜਿਨ੍ਹਾਂ ਨੇ ਗਿੱਧਾ ਆਪਣਾ ਪੇਸ਼ ਕਰਨਾ ਹੈ, ਭੰਗੜਾ ਪੇਸ਼ ਕਰਨਾ ਹੈ, ਐਨਸੀਸੀ ਦੇ ਕੈਂਡੀਡੇਟ ਨੇ, ਜਿਹੜੀਆਂ ਝਾਕੀਆਂ ਨਿਕਲਣਗੀਆਂ, ਉਹ ਸਾਰੇ ਇੱਥੇ ਪਹੁੰਚੇ ਹੋਏ ਸਨ। ਸੋ ਸਾਕਸ਼ੀ ਸਾਹਨੀ ਨੇ ਅੱਜ ਇਸ ਪਰੇਡ ਦਾ ਜਾਇਜ਼ਾ ਲਿਆ ਹੈ। ਲਾਸਟ ਜਿਹੜੀ ਅੱਜ ਫੁੱਲ ਡਰੈਸ ਹੋ ਗਈ ਹੈ, ਕੱਲ ਦਾ ਦਿਨ ਛੁੱਟੀ ਰਹੇਗੀ ਔਰ 15 ਤਰੀਕ ਨੂੰ, ਯਾਨੀ ਕਿ 15 ਅਗਸਤ ਨੂੰ ਫਾਈਨਲ ਜਿਹੜੀ ਪਰੇਡ ਹੋਣੀ ਹੈ, 8:58 ਮਿੰਟ ਤੇ ਹੋਏਗੀ। 8:58 ਮਿੰਟ ਤੇ ਝੰਡਾ ਫਹਿਰਾਇਆ ਜਾਏਗਾ। ਝੰਡਾ ਫਹਿਰਾਉਣ ਦੀ ਰਸਮ ਪੰਜਾਬ ਸਰਕਾਰ ਦੇ ਮੰਤਰੀ ਡਾਕਟਰ ਬਲਬੀਰ ਸਿੰਘ ਫਹਿਰਾਉਣਗੇ ਔਰ ਉਸ ਤੋਂ ਬਾਅਦ ਹੈ ਪਰੇਡ ਸ਼ਾਮਲ ਹੋਏਗੀ। ਇਸ ਪਰੇਡ ਦੇ ਵਿੱਚ ਜਿਹੜੀਆਂ ਝਾਕੀਆਂ ਪੇਸ਼ ਹੋਣੀਆਂ ਨੇ, ਉਹ ਅਲੱਗ ਹੀ ਹੋਣਗੀਆਂ, ਜਿਵੇਂ ਵੱਖ-ਵੱਖ ਡਿਪਾਰਟਮੈਂਟਾਂ ਦੀਆਂ ਵੱਲੋਂ ਆਪਣੀਆਂ ਜਿਹੜੀਆਂ ਅਚੀਵਮੈਂਟ ਹੈਗੀਆਂ ਨੇ, ਉਹਨਾਂ ਨੂੰ ਦਰਸਾਉਂਦੀ ਹੋਈਆਂ ਇਹ ਸਾਰੀਆਂ ਝਾਕੀਆਂ ਹੋਣਗੀਆਂ। ਭਾਰਤ ਆਪਣਾ 78ਵਾਂ ਆਜ਼ਾਦੀ ਦਿਹਾੜਾ ਮਨਾ ਰਿਹਾ।
ਐਕਚੁਅਲੀ 79th, 79ਵਾਂ, ਹਾਂਜੀ। ਸੋ ਇਹਦਾ ਇਹ ਟ੍ਰਿਕ ਹੈ ਕਿ ਜਿਸ ਦਿਨ ਅਸੀਂ ਆਜ਼ਾਦ ਹੋਏ ਆ, ਉਹ ਵੀ ਅਸੀਂ ਸੈਲੀਬ੍ਰੇਟ ਕੀਤਾ ਸੀਗਾ, ਇਸ ਲਈ ਉਹਨੂੰ 79th ਕਹਿੰਦੇ ਆ ਅਸੀਂ। ਸਾਲ ਨਹੀਂ ਆਪਾਂ ਇਸ ਤਰ੍ਹਾਂ ਕਰਦੇ, ਬਟ ਸੋ 79ਵਾਂ ਜਿਹੜਾ ਸਾਡਾ ਇੱਥੇ ਤਿਉਹਾਰ ਆਜ਼ਾਦੀ ਦਾ ਜਸ਼ਨ ਜਿਹੜਾ ਹੈਗਾ, ਅਸੀਂ ਇੱਥੇ ਮਨਾ ਰਹੇ ਹੈਗੇ ਹਾਂ। ਉਹਦੀ ਸਾਰੀ ਤਿਆਰੀਆਂ ਕੰਪਲੀਟ ਹੈਗੀਆਂ। ਜਿਹੜਾ ਸੁਰੱਖਿਆ ਪੁਆਇੰਟ ਆਫ View ਤੋਂ ਵੀ ਸਾਰੇ ਪ੍ਰਬੰਧ ਸਾਡੇ ਮੁਕੰਮਲ ਹੋ ਚੁੱਕੇ ਹੈ। ਸਾਡੇ ਇਸ ਵਾਰੀ ਜਿਹੜੇ ਮੁੱਖ ਮਹਿਮਾਨ ਹੋਣਗੇ, ਉਹ ਸਾਡੇ ਹੈਲਥ ਮਿਨਿਸਟਰ ਡਾਕਟਰ ਬਲਬੀਰ ਹੋਣਗੇ। ਇਸ ਵਾਰੀ ਅਸੀਂ ਇਹ ਕੋਸ਼ਿਸ਼ ਕੀਤੀ ਹੈ ਕਿ ਵੱਧ ਤੋਂ ਵੱਧ ਅਸੀਂ ਸਪੈਸ਼ਲੀ ਨਸ਼ਿਆਂ ਵਿਰੁੱਧ ਸਪੋਰਟਸ ਨੂੰ ਪ੍ਰਮੋਟ ਕਰਦੇ ਹੋਏ ਅਸੀਂ ਆਰਟਿਸਟਿਕ ਜਿਮਨਾਸਟਿਕਸ ਦੀ ਪਹਿਲੀ ਵਾਰੀ ਅਸੀਂ ਇੱਥੇ ਕਰਾ ਰਹੇ ਹੈਗੇ ਹਾਂ ਆਪਣੇ ਗਰਾਊਂਡ ਦੇ ਵਿੱਚ ਪਰਫਾਰਮੈਂਸ। ਗੱਤਕਾ ਅਸੀਂ ਕਰਾ ਰਹੇ ਹਾਂ। ਬੱਚਿਆਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਤੇ ਇਸ ਵਾਰੀ ਅਸੀਂ ਸਪੈਸ਼ਲ ਬੱਚਿਆਂ ਨੂੰ ਲਾਸਟ ਟਾਈਮ ਇਨਕਲੂਡ ਜ਼ਰੂਰ ਕੀਤਾ ਸੀਗਾ। ਇਸ ਵਾਰੀ ਅਸੀਂ ਕੋਸ਼ਿਸ਼ ਇਹ ਕੀਤੀ ਹੈਗੀ ਕਿ ਉਹਨਾਂ ਦਾ ਸੈਪਰੇਟ ਆਈਟਮ ਨਾ ਹੋ, ਰਾਦਰ ਉਹਨਾਂ ਦਾ ਮਿਲ ਕੇ ਇੱਕ ਆਈਟਮ ਜਿਹੜਾ ਹੈ, ਕਾਮਨ ਆਈਟਮ ਜਿਸ ਤਰ੍ਹਾਂ ਹੋਣਾ ਵੀ ਚਾਹੀਦਾ ਹੈ, ਉਹ ਹੋਵੇ। ਸੋ ਇਹਨਾਂ ਬੱਚਿਆਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਕਾਫੀ ਤਿਆਰੀਆਂ ਕੀਤੀਆਂ ਤੇ ਅਸੀਂ ਇੱਕ ਸਰਪ੍ਰਾਈਜ਼ ਵੀ ਇਸ ਵਾਰੀ ਲਾਂਚ ਕਰਨ ਜਾ ਰਹੇ ਹਾਂ, ਉਹ ਅਸੀਂ ਡਿਸਕਲੋਜ਼ ਨਹੀਂ ਕਰਾਂਗੇ, ਸੋ that ਤੁਸੀਂ ਜ਼ਰੂਰ ਉਸ ਚੀਜ਼ ਨੂੰ ਦੇਖਣ ਆਓ 15 ਅਗਸਤ ਨੂੰ। ਉਹ ਸਾਡੀ ਇੱਕ ਨਵੀਂ ਜਿਹੜੀ ਪਹਿਲ ਕਦਮੀ ਜ਼ਿਲ੍ਹਾ ਪ੍ਰਸ਼ਾਸਨ ਕਰ ਰਿਹਾ, ਉਹ ਵੀ ਇੱਥੇ ਲਾਂਚ ਹੋਏਗੀ। ਤੇ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਤੇ ਸਾਡੇ ਗਾਂਧੀ ਗਰਾਊਂਡ ਦੇ ਵਿੱਚ ਜ਼ਰੂਰ ਆਇਓ ਜੀ। 8:58 ਤੇ ਪ੍ਰੋਗਰਾਮ ਸ਼ਾਰਪ ਸ਼ੁਰੂ ਹੋ ਜਾਏਗਾ। ਬਹੁਤ ਧੰਨਵਾਦ ਜੀ।
ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, Amritsar.